PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਦਾਣਾ ਮੰਡੀ ਧਾਰੀਵਾਲ 'ਚ ਆੜ੍ਹਤੀਆਂ ਨੇ ਹੜਤਾਲ ਕੀਤੀ ਖਤਮ, DFSC ਗੁਰਦਾਸਪੁਰ ਨੇ ਸ਼ੁਰੂ ਕਰਵਾਈ ਝੋਨੇ ਦੀ ਖਰੀਦ। ਆੜ੍ਹਤੀ ਐਸੋਸੀਏਸ਼ਨ ਧਾਰੀਵਾਲ ਵੱਲੋਂ ਆਪਣੀਆਂ ਮੰਗਾਂ ਮਨਾਉਣ ਸੰਬੰਧੀ ਰੋਸ ਵਜੋਂ ਝੋਨੇ ਦੀ ਖਰੀਦ ਬੰਦ ਕੀਤੀ ਹੋਈ ਸੀ, ਜਦ ਕਿ ਅੱਜ ਦਾਣਾ ਮੰਡੀ ਧਾਰੀਵਾਲ ਵਿਖੇ DFSC ਗੁਰਦਾਸਪੁਰ ਸੁਖਜਿੰਦਰ ਸਿੰਘ ਵੱਲੋਂ ਆੜ੍ਹਤੀਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਝੋਨੇ ਦੀ ਖਰੀਦ ਸ਼ੁਰੂ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ DFSC ਗੁਰਦਾਸਪੁਰ ਸੁਖਜਿੰਦਰ ਸਿੰਘ ਨੇ ਕਿਹਾ ਕਿ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਆਦੇਸ਼ਾਂ ਤਹਿਤ ਕਿਸਾਨਾਂ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹੇ ਦੀਆਂ ਬਾਕੀ ਮੰਡੀਆਂ ਵਿੱਚ ਵੀ ਖਰੀਦ ਸ਼ੁਰੂ ਕਰਵਾਈ ਜਾਵੇਗੀ, ਜਦ ਕਿ ਮੰਡੀਆਂ ਅੰਦਰ ਝੋਨੇ ਦੀ ਖਰੀਦ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਹਨ। DFSC ਗੁਰਦਾਸਪੁਰ ਸੁਖਜਿੰਦਰ ਸਿੰਘ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਆਪਣਾ ਝੋਨਾ ਚੰਗੀ ਤਰ੍ਹਾਂ ਸੁਕਾ ਕੇ ਮੰਡੀਆਂ ਵਿੱਚ ਲਿਆਉਣ ਅਤੇ ਸਤਾਰਾਂ ਮਾਰਚ ਤੋਂ ਵੱਧ ਨਮੀ ਵਾਲਾ ਝੋਨਾ ਮੰਡੀਆਂ ਵਿੱਚ ਨਾ ਲਿਆਂਦਾ ਜਾਵੇ। ਉਹਨਾਂ ਨੇ ਕਿਸਾਨਾਂ ਨੂੰ ਇਹ ਵੀ ਅਪੀਲ ਕੀਤੀ ਕਿ ਉਹ ਪਰਾਲੀ ਨੂੰ ਖੇਤਾਂ ਵਿੱਚ ਅੱਗ ਨਾ ਲਗਾਉਣ, ਜਦ ਕਿ ਪੰਜਾਬ ਸਰਕਾਰ ਵੱਲੋਂ ਪਰਾਲੀ ਦੀ ਸੰਭਾਲ ਬਾਰੇ ਕਿਸਾਨਾਂ ਨੂੰ ਮਸ਼ੀਨਾਂ ਉਪਲਬਧ ਕਰਵਾਈਆਂ ਗਈਆਂ ਹਨ। ਇਸ ਮੌਕੇ ਤੇ ਖਰੀਦ ਏਜੰਸੀ ਮਾਰਕਫੈੱਡ, ਪਨਸਪ ਵੇਅਰਹਾਊਸ, ਪਨਗ੍ਰੇਨ ਦੇ ਡੀਐਮ ਤੋਂ ਇਲਾਵਾ ਜ਼ਿਲ੍ਹਾ ਮੰਡੀ ਅਫਸਰ ਗੁਰਦਾਸਪੁਰ ਕੁਲਜੀਤ ਸਿੰਘ, ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ, ਇੰਸਪੈਕਟਰ ਅਨੋਖ ਸਿੰਘ ਔਜਲਾ, ਪਨਗ੍ਰੇਨ ਦੇ ਇੰਸਪੈਕਟਰ ਪ੍ਰਤੀਕ ਮਹਾਜਨ ਤੋਂ ਇਲਾਵਾ ਸਮੁੱਚਾ ਆੜ੍ਹਤੀ ਭਾਈਚਾਰਾ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਰ, ਦਾਣਾ ਮੰਡੀ ਧਾਰੀਵਾਲ ਵਿਖੇ ਪਹੁੰਚੇ ਹੋ, ਕੁਝ ਆੜ੍ਹਤੀਆਂ ਤੇ ਮਜ਼ਦੂਰਾਂ ਨੇ ਹੜਤਾਲ ਕੀਤੀ, ਉਹ ਅੱਜ ਕਹਿੰਦੇ ਵੀ ਸਮਾਪਤੀ ਕਰਤੀ ਆ, ਤੇ ਕੀ ਮੈਸੇਜ ਦੇਣਾ ਚਾਹੁੰਦੇ?
ਅ ਜੀ, ਆਪਾਂ ਪਹਿਲਾਂ ਤਾਂ ਆੜ੍ਹਤੀ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਹੁਣ ਸਰਕਾਰ ਦੇ ਨਾਲ ਸਾਥ ਦੇਣ ਲਈ ਤਿਆਰ ਹੋਏ ਪਏ ਨੇ। ਔਰ ਦੂਸਰੀ ਇਹਦੇ ਨਾਲ ਹੀ ਕਿਸਾਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਆਪਣਾ ਜਿਹੜਾ ਮੰਡੀ ਜਦੋਂ ਵੀ ਝੋਨਾ ਲੈ ਕੇ ਆਉਣਾ ਹੈ, ਪਰਮਲ ਲੈ ਕੇ ਆਉਣੀ ਹੈ, ਉਹ ਬਿਲਕੁਲ ਸੁੱਕਾ ਲਿਆਉਣ, ਸਤਾਰਾਂ ਮੋਇਸਚਰ ਦੀ ਲਿਆਉਣ। ਔਰ ਸਾਡੇ ਕੋਲ ਮੰਡੀਆਂ ਦੇ ਪ੍ਰਬੰਧ ਪੂਰੇ ਨੇ, ਬਾਰਦਾਨਾ ਪੂਰਾ ਹੈਗਾ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ, ਸਟਾਫ ਦੀ ਤੈਨਾਤੀ ਹੋਈ ਪਈ ਹੈ। ਸੋ ਅ, ਮੇਰੀ ਸਾਰੇ ਕਿਸਾਨ ਵੀਰਾਂ ਨੂੰ ਇਹੋ ਗੁਜ਼ਾਰਿਸ਼ ਹੈ ਔਰ ਨਾਲ ਹੀ ਕੰਬਾਈਨ ਵੀ ਕੰਬਾਈਨ ਵਾਲੇ ਵੀਰਾਂ ਨੂੰ ਵੀ ਇਹੋ ਗੁਜ਼ਾਰਿਸ਼ ਹੈ ਕਿ ਉਹ ਆਪਣਾ ਜਿਹੜੇ ਕੰਬਾਈਨ ਦੀ ਜਿਹੜੀ ਅ, ਚਲਾਨ ਦਾ ਸਮਾਂ ਜਿਹੜਾ ਹੈਗਾ, ਉਹ ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਆਰਡਰ ਕੀਤੇ ਗਏ ਨੇ, ਉਹਦੇ ਅਕੋਰਡਿੰਗਲੀ ਹੀ ਉਹ ਕੰਮ ਕਰਨ ਤੇ ਉਹਦੇ ਅਕੋਰਡਿੰਗਲੀ ਹੀ ਆਪਣੀਆਂ ਕ- ਕੰਬਾਈਨਾਂ ਦਾ ਟਾਈਮ ਫਿਕਸ ਕਰਕੇ ਰੱਖਣ।
ਹਾਂਜੀ ਸਰ, ਦੱਸ ਦਿਓ ਜਿਹੜੇ ਡਿਸਟ੍ਰਿਕਟ ਲੈਵਲ ਦੇ ਅਫਸਰ ਆਏ ਆ, ਤੁਹਾਨੂੰ ਆੜ੍ਹਤੀਆਂ ਨੂੰ ਕੀ ਵਿਸ਼ਵਾਸਨ ਦਿੱਤਾ ਉਹਨਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਵਾਲਿਆਂ ਦਾ, ਪ੍ਰੈਸ ਵਾਲਿਆਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਫਸਰ ਆਪਣੇ ਡੀਐਫਸੀ ਸਾਹਿਬ ਨਾਲ ਡੀਐਮ ਸਾਹਿਬ, ਸਾਰੇ ਮਹਿਕਮਿਆਂ ਦੇ ਆਏ ਆ ਜੀ। ਆਂਹਦੇ ਝੋਨਾ ਸੁਕਾ ਕੇ ਲਿਆਓ, ਸਤਾਰਾਂ ਮਾਤਰ ਦਾ ਝੋਨਾ ਤੁੱਲੂਗਾ ਜੀ। ਬਹੁਤ ਵਧੀਆ ਤਰੀਕੇ ਨਾਲ ਮ- ਮਾਲ ਚੱਲੂਗਾ ਜੀ, ਕੋਈ ਇਹੋ ਜਿਹੀ ਮੁਸ਼ਕਲ ਨਹੀਂ ਆਉਂਦੀ। ਸਾਰੇ ਭਰਾਵਾਂ ਅਗਾੜੀ ਬੇਨਤੀ ਹੈ ਸਾਡੀ ਹੱਥ ਜੋੜ ਕੇ, ਆੜ੍ਹਤੀਆਂ ਵੱਲੋਂ, ਮਹਿਕਮੇ ਵੱਲੋਂ, ਸਾਰੇ ਮਹਿਕਮੇ ਵੱਲੋਂ ਸਾਨੂੰ ਇਹੋ ਹੀ ਆ ਵੀ ਝ- ਝੋਨਾ ਸੁਕਾ ਕੇ ਲਿਆਓ, ਕੋਈ ਗਿੱਲਾ ਨਾ ਲਿਆਵੇ, ਕੋਈ ਤਰੇਲ ਨਾ ਵਢਾ ਕੇ ਲਿਆਵੇ।
ਪ੍ਰਬੰਧ ਕਿੱਦਾਂ ਦੇ ਆ ਮਾਰਕੀਟ ਕਮੇਟੀ ਵੱਲੋਂ ਖਰੀਦ ਦੇ ਸੰਬੰਧ 'ਚ?
ਦੇਖੋ ਜੀ, ਇਹ ਜਦੋਂ ਖਰੀਦ ਚੱਲਦੀ ਆ ਫੇਰ ਹੀ ਸਾਰੇ ਹੋਣੇ ਆ। ਪ੍ਰਬੰਧ ਬਹੁਤ ਵਧੀਆ ਕੀਤੇ ਆ ਜੀ, ਪ੍ਰਬੰਧ ਸਾਰੇ ਤਿਆਰ ਆ।